ਉਹ ਦੇ ਉਹ ਗਾਣਾ ਨਾ ਲਾਈਓ, ਲਾਣਾ।
ਅੜੇ ਪਿੱਛੇ ਆ।
ਜਨ ਗਣ ਮਨ।
भारत माता की जय।
ਭਾਜੀ, ਪਿੱਛੇ ਆ ਜਾਓ।
ਵੰਦੇ ਮਾਤਰਮ, ਵੰਦੇ ਮਾਤਰਮ, ਮਾਤਰਮ, ਮਾਤਰਮ।
अधिनायक जय हे भारत भाग्य विधाता। पंजाब सिंध गुजरात मराठा द्राविड उत्कल बंगा। विंध्य हिमाचल यमुना गंगा उच्चल जलधि तरंगा। तव शुभ नामे जागे, तव शुभ आशीष मागे, गाहे तव जय गाथा। जनगण मंगलदायक जय हे भारत भाग्य विधाता। जय हे, जय हे, जय हे, जय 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 हे।
ਦਿਹਾੜੇ ਤੇ ਦੀ।
ਸਭ ਤੋਂ ਪਹਿਲਾਂ ਮੈਂ ਅੱਜ ਜਿਹੜਾ ਸੁਤੰਤਰਤਾ ਦਿਵਸ ਹੈ, ਭਾਰਤੀ ਵਾਲਮੀਕੀ ਧਰਮ ਸਮਾਜ ਬਾਬਾ ਅਤੇ ਨਗਰ ਨਿਗਮ ਕਰਮਚਾਰੀ ਯੂਨੀਅਨ ਦਾ ਜਿਹੜਾ ਸਾਡਾ ਮੁੱਖ ਦਫ਼ਤਰ ਹੈ, ਇੱਥੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਵਾ। ਔਰ ਮੈਂ ਸਭ ਤੋਂ ਪਹਿਲਾਂ ਸੁਤੰਤਰਤਾ ਦਿਵਸ ਦਾ ਲੱਖ ਲੱਖ ਵਧਾਈ ਦਿੰਦਾ ਵਾਂ ਕਿ ਸਾਡੇ ਦੇਸ਼ ਆਜ਼ਾਦ ਹੋਏ ਨੂੰ 78 ਸਾਲ ਹੋ ਗਏ ਆ ਔਰ 79ਵੇਂ ਸਾਲ 'ਚ ਅਸੀਂ ਪ੍ਰਵੇਸ਼ ਕਰ ਰਹੇ ਹਾਂ। ਤਾਂ ਸਾਨੂੰ ਸਭ ਤੋਂ ਪਹਿਲਾਂ ਸਵਦੇਸ਼ੀ ਬਣਨਾ ਚਾਹੀਦਾ ਵਾ, ਕਿਉਂਕਿ ਇਹ ਜਿਹੜੀ ਆਜ਼ਾਦੀ ਸਾਨੂੰ ਮਿਲੀ ਆ, ਇਹ ਸਾਡੇ ਸ਼ਹੀਦਾਂ ਨੇ ਸ਼ਹੀਦੀਆਂ ਦਿੱਤੀਆਂ ਔਰ ਹਜ਼ਾਰਾਂ ਲੱਖਾਂ ਲੋਕ ਜਿਹੜੇ ਆ, ਉਹ ਨੰਬਰ ਪਹਿਲੀ ਕਤਾਰ 'ਚ ਪੰਜਾਬ ਦੇ ਆਉਂਦੇ ਆ। ਸ਼ਹੀਦ ਆਜਮ ਭਗਤ ਸਿੰਘ, ਰਾਜਗੁਰੂ, ਸੁਖਦੇਵ, ਸ਼ਹੀਦ ਆਜਮ ਊਧਮ ਸਿੰਘ ਜੀ, ਕਰਤਾਰ ਸਿੰਘ ਸਰਾਭਾ ਜੀ, ਅਨੇਕਾਂ ਜਿਹੜੇ ਸ਼ਹੀਦ ਆ, ਉਹਨਾਂ ਦੀ ਸ਼ਹੀਦੀਆਂ ਕਰਕੇ ਆਜ਼ਾਦੀ ਦਾ ਦਿਨ ਦੇਖਣ ਨੂੰ ਮਿਲਿਆ ਵਾ। ਔਰ ਆਓ ਆਪਾਂ ਅੱਜ ਦੇ ਦਿਨ ਤੇ ਪ੍ਰਣ ਕਰੀਏ ਕਿ ਆਪਣੇ ਦੇਸ਼ ਨੂੰ ਕਰਪਸ਼ਨ ਤੋਂ ਮੁਕਤ ਕਰੀਏ, ਕਿਉਂਕਿ ਅੱਜ ਵੀ ਬਰਸਾਤ ਦਾ ਮੌਸਮ ਚੱਲ ਰਿਹਾ। ਤੁਸੀਂ ਸਾਰਿਆਂ ਨੇ ਦੇਖਿਆ ਕਿ ਜਦੋਂ ਤੁਸੀਂ ਭਾਵੇਂ ਚੰਡੀਗੜ੍ਹ ਰੋਡ ਤੇ ਚਲੇ ਜਾਓ, ਜਿੱਥੇ 32 ਸੈਕਟਰ ਹੈ, ਭਾਵੇਂ ਸਰਾਭਾ ਨਗਰ ਵਰਗੇ ਵਧੀਆ ਏਰੀਏ 'ਚ ਚਲੇ ਜਾਓ, ਮਾਡਲ ਟਾਊਨ ਚਲੇ ਜਾਓ, ਔਰ ਜਿਹੜੇ ਸਲਮ ਏਰੀਏ ਆ, ਭਾਵੇਂ ਉਹ ਸ਼ਿਮਲਾਪੁਰੀ ਆ, ਡਾਬਾ ਕਲੋਨੀ ਆ, ਟਿੱਬਾ ਰੋਡ ਆ, ਭੱਟੀਆਂ ਵਾ, ਪਾਣੀ ਜਿਹੜਾ ਵਾ ਗੋਡੇ ਗੋਡੇ ਤੱਕ ਭਰ ਜਾਂਦਾ ਵਾ ਥੋੜ੍ਹੀ ਜਿਹੀ ਬਾਰਿਸ਼ ਪੈਂਦੇ ਸਾਰ। ਤਾਂ ਇਹਦੇ ਨਾਲ ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਵਾ ਕਿ ਸਾਡੇ ਜਿਹੜੇ ਇੰਜੀਨੀਅਰ ਆ, ਉਹ ਮੈਨੂੰ ਲੱਗਦਾ ਨਾ ਵੀ ਕਿਤੇ ਨਾ ਕਿਤੇ ਜਾਂ ਤਾਂ ਉਹਨਾਂ ਨੇ ਪੜ੍ਹਾਈ ਇੰਜੀਨੀਅਰ ਦੀ ਨਹੀਂ ਕੀਤੀ ਜਾਂ ਇਹਦੇ ਵਿੱਚ ਜਿਹੜੀ ਸਾਡੀਆਂ ਸਰਕਾਰਾਂ ਬਣਦੀਆਂ ਉਹ ਜ਼ਿੰਮੇਵਾਰ। ਕਰਪਸ਼ਨ ਇੰਨੇ ਵੱਡੇ ਪੱਧਰ ਤੇ ਹੋ ਰਹੀ ਆ ਕਿ ਇੱਕ ਸੜਕ ਬਣਦੀ ਆ ਔਰ ਹਫ਼ਤੇ ਬਾਅਦ ਉਹ ਟੁੱਟ ਜਾਂਦੀ ਆ। ਇੱਕ ਬਾਰਿਸ਼ ਆਉਂਦੀ ਆ ਤਾਂ ਗੋਡੇ ਗੋਡੇ ਤੱਕ ਜਿਹੜਾ ਪਾਣੀ ਭਰ ਜਾਂਦਾ ਵਾ। ਪਾਰਕਾਂ ਦਾ ਬੁਰਾ ਹਾਲ ਹੋ ਰਿਹਾ ਵਾ, ਸੜਕਾਂ ਦਾ ਬੁਰਾ ਹਾਲ ਹੈ। ਲੋਕ ਜਿਹੜੇ ਆ ਇੰਨੇ ਕੁ ਜ਼ਿਆਦਾ ਪਰੇਸ਼ਾਨ ਆ ਕਿ ਲੰਬੇ ਲੰਬੇ ਜਿਹੜੇ ਆ ਜਾਮ ਲੱਗ ਰਹੇ ਆ। ਤਾਂ ਇਹਦੇ ਲਈ ਸਰਕਾਰ ਨੂੰ ਜਾਗਰੂਕ ਹੋਣਾ ਚਾਹੀਦਾ ਔਰ ਖਾਸ ਕਰਕੇ ਨਗਰ ਨਿਗਮ ਦੇ ਸਾਡੇ ਜਿਹੜੇ ਮੇਅਰ ਬਣੇ ਆ ਜਾਂ ਕਮਿਸ਼ਨਰ ਆ, ਉਹਨਾਂ ਦੀ ਜ਼ਿੰਮੇਵਾਰੀ ਫਿਕਸ ਹੁੰਦੀ ਹੈ ਔਰ ਜਿਹੜੇ ਸਾਡੇ ਕੌਂਸਲਰ ਜਿੱਤੇ ਹੋਏ ਆ, ਉਹਨਾਂ ਨੂੰ ਦੇਖਣਾ ਚਾਹੀਦਾ ਵਾ ਕਿ ਆਪਣੇ ਦੇਸ਼ ਨੂੰ ਆਪਾਂ ਕਰਪਸ਼ਨ ਮੁਕਤ ਕਰੀਏ ਔਰ ਸ਼ੁਰੂਆਤ ਆਪਣੇ ਤੋਂ ਕਰੀਏ, ਆਪਣੇ ਲੁਧਿਆਣੇ ਤੋਂ ਕਰੀਏ। ਤਾਂਹੀਓ ਸਾਡਾ ਜਿਹੜਾ ਇਹ ਆਜ਼ਾਦੀ ਦਿਹਾੜਾ ਮਨਾਉਣ ਦਾ ਮਹੱਤਵ ਹੈ। ਨਹੀਂ ਤਾਂ ਅੱਜ ਵੀ ਸ਼ਹੀਦ ਜਿਹੜੇ ਜਿਨ੍ਹਾਂ ਨੇ ਸ਼ਹੀਦੀਆਂ ਦਿੱਤੀਆਂ, ਉਹ ਸਾਡੇ ਵੱਲ ਦੇਖ ਰਹੇ ਆ ਵੀ ਅਸੀਂ ਆਪਣੀ ਜਾਨਾਂ ਵਾਰਤੀਆਂ ਇਸ ਦੇਸ਼ ਦੇ ਉੱਤੇ, ਪਰ ਇਹ ਲੋਕ ਜਿਹੜੇ ਆ ਇਹ ਆਪਣੇ ਦੇਸ਼ ਨੂੰ ਵੀ ਹਾਲੇ ਤੱਕ ਪੂਰੀ ਤਰ੍ਹਾਂ ਠੀਕ ਨਹੀਂ ਕਰਦੇ। ਤਾਂ ਇਸ ਕਰਕੇ ਮੈਂ ਅੱਜ ਦੇ ਦਿਨ ਤੇ ਜਿੱਥੇ ਸ਼ਹੀਦਾਂ ਨੂੰ ਪ੍ਰਣਾਮ ਕਰਦਾ ਮੈਂ, ਸ਼ਰਧਾ ਦੇ ਫੁੱਲ ਭੇਟ ਕਰਦਾ ਮੈਂ, ਉੱਥੇ ਹੀ ਸਾਰਿਆਂ ਨੂੰ ਬੇਨਤੀ ਕਰਦਾ ਮੈਂ ਕਿ ਆਓ ਆਪਾਂ ਜੋ 15 ਅਗਸਤ ਦਾ ਅੱਜ ਦਾ ਦਿਨ ਹੈ, ਆਜ਼ਾਦੀ ਦਿਹਾੜਾ ਮਨਾ ਰਹੇ ਹਾਂ, ਇੱਥੇ ਬਹੁਤ ਸਾਰੀਆਂ ਕਮੀਆਂ ਜਿਵੇਂ ਨਸ਼ਾਖੋਰੀ ਹੈ, ਅੰਧ ਵਿਸ਼ਵਾਸ ਹੈ, ਅਨਪੜ੍ਹਤਾ ਵਾ, ਦਹੇਜ ਪ੍ਰਥਾ ਵਰਗੀਆਂ ਬੁਰਾਈਆਂ, ਇਹ ਸਾਰੀਆਂ ਖਤਮ ਕਰੀਏ ਔਰ ਹਰ ਮਨੁੱਖ ਨੂੰ ਇੱਕ ਰੁੱਖ ਲਾਉਣਾ ਚਾਹੀਦਾ ਵਾ ਸਾਰੇ ਆਪਾਂ, ਕਿਉਂਕਿ ਪੰਜਾਬ ਦਾ ਪਾਣੀ ਵੀ ਜਿਹੜਾ ਵਾ ਉਹ ਬਹੁਤ ਥੱਲੇ ਜਾ ਰਿਹਾ ਔਰ ਉਹ ਉਦੋਂ ਹੀ ਬਚਾਇਆ ਜਾ ਸਕਦਾ ਜਦੋਂ ਅਸੀਂ ਪਾਣੀ ਦੇ ਪ੍ਰਤੀ ਜਾਗਰੂਕ ਹੋਈਏ। ਪਾਣੀ ਨਜਾਇਜ਼ ਟੂਟੀਆਂ ਜਿਹੜੀਆਂ ਖੁੱਲ੍ਹੀਆਂ ਰਹਿ ਜਾਂਦੀਆਂ ਵਾ, ਟੂਟੀਆਂ ਜਿਹੜੀਆਂ ਖਰਾਬ ਹੋ ਜਾਂਦੀਆਂ, ਕੋਈ ਪ੍ਰਸ਼ਾਸਨ, ਕੋਈ ਪਰਿਵਾਰ ਦਾ ਮੈਂਬਰ ਨਹੀਂ ਦੇਖਦਾ। ਇਸ ਕਰਕੇ ਉਹ ਪਾਣੀ ਜਿਹੜਾ ਵਾ, ਪਾਣੀ ਹੀ ਅਸਲੀ ਜੀਵਨ ਹੈ। ਤਾਂ ਉਹ ਪਾਣੀ ਬਚਾਉਣ ਦੇ ਲਈ ਆਪਾਂ ਨੂੰ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਆ। ਰੁੱਖ ਲਾਵਾਂਗੇ ਤਾਂ ਉਹਦੇ ਨਾਲ ਸਾਨੂੰ ਫੁੱਲ ਫਲ ਮਿਲਣਗੇ, ਸਾਫ਼ ਸੁਥਰਾ ਵਾਤਾਵਰਨ ਮਿਲੇਗਾ, ਆਕਸੀਜਨ ਮਿਲੇਗੀ। ਕਰੋਨਾ ਵਰਗੀਆਂ ਬਿਮਾਰੀਆਂ ਆ ਜਾਂਦੀਆਂ, ਉਹ ਸਾਨੂੰ ਛੂਹ ਨਹੀਂ ਸਕਣਗੀਆਂ। ਤਾਂ ਇੰਨੀਆਂ ਬੇਨਤੀਆਂ ਕਰਦਾ ਹੋਇਆ ਸਾਰਿਆਂ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਮੁਬਾਰਕਬਾਦ, ਧੰਨਵਾਦ। ਜੈ ਵਾਲਮੀਕੀ, ਜੈ ਭੀਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਤੰਤਰ ਦਿਹਾੜੇ ਤੇ ਜੀ।
ਸਾਰੇ ਹੀ ਦੇਸ਼ ਵਾਸੀਆਂ ਨੂੰ ਆਜ਼ਾਦੀ ਦੇ 79ਵੇਂ ਪਰਵ ਤੇ ਬਹੁਤ-ਬਹੁਤ ਮੁਬਾਰਕਬਾਦ ਭਾਵਾ ਦਾ ਸੰਗਠਨ ਵੱਲੋਂ ਤੇ ਜਿਹੜੀ ਕਰਮਚਾਰੀ ਯੂਨੀਅਨ ਵੱਲੋਂ। ਦੋਸਤੋ, ਅਸੀਂ ਜਾਣਦੇ ਹਾਂ ਕਿ ਅੱਜ ਅਸੀਂ ਆਜ਼ਾਦੀ ਦਾ ਪਰਵ ਤਾਂ ਮਨਾ ਰਹੇ ਹਾਂ, ਪਰ ਪੰਜਾਬ ਦੇ ਵਿੱਚ ਜਿਹੜਾ ਆਜ਼ਾਦੀ ਦਾ ਪਰਵ ਹੈ, ਇਹ ਘੁਟਨ ਭਰਿਆ, ਕਿਉਂਕਿ ਇੱਥੇ ਦੀ ਮੌਜੂਦਾ ਸਰਕਾਰ ਆ ਜਿਹੜੀ, ਅਸੀਂ ਲੋਕਾਂ ਨੇ ਜਦ ਵੋਟਾਂ ਪਾਈਆਂ ਤੇ ਅਸੀਂ ਨੇਤਾ ਚੁਣਨਾ ਸੀ, ਪਰ ਜਿਹੜੇ ਸਾਡੇ ਲੋਕ ਆ, ਇਹਨਾਂ ਨੇ ਪਿਆਰ ਮੋਹ ਦੇ ਵਿੱਚ ਅੰਨ੍ਹੇ ਹੋ ਕੇ, ਬਦਲਾਵ ਦੇ ਚੱਕਰ 'ਚ ਅੰਨ੍ਹੇ ਹੋ ਕੇ ਨੇਤਾ ਦੀ ਜਗ੍ਹਾ ਅਭਿਨੇਤਾ ਚੁਣ ਲਿਆ। ਤੇ ਉਸ ਅਭਿਨੇਤਾ ਨੇ ਪੰਜਾਬ ਨੂੰ ਇੱਕ ਐਸੇ ਖੂਹ ਦੇ ਵਿੱਚ ਸੁੱਟਤਾ ਜਿਹਦੇ ਵਿੱਚ ਅਰਾਜਕਤਾ, ਨਸ਼ਾਖੋਰੀ, ਕਰਪਸ਼ਨ ਇੰਨੀ ਜ਼ਿਆਦਾ ਵੱਧ ਗਈ, ਪੰਜਾਬ ਦੇ ਹਾਲਾਤ ਬਹੁਤ ਖਰਾਬ ਹੋ ਚੁੱਕੇ ਆ। ਪਰ ਚਲੋ, ਇਹਨਾਂ ਦਾ ਡੇਢ ਕੁ ਸਾਲ ਰਹਿ ਗਿਆ, ਕਿਉਂਕਿ ਬਾਬਾ ਸਾਹਿਬ ਨੇ ਜਿਹੜਾ ਸਾਨੂੰ ਵੋਟ ਦਾ ਅਧਿਕਾਰ ਦਿੱਤਾ, ਜਦ ਜਦ ਉਹਦਾ ਇਸਤੇਮਾਲ ਖਾਸ ਕਰਕੇ ਦਲਿਤ ਵਰਗ ਕਰਦਾ, ਕਿਉਂਕਿ ਪੰਜਾਬ ਦੇ ਵਿੱਚ 39% ਦੇ ਕਰੀਬ ਦਲਿਤਾਂ ਦੀ ਆਬਾਦੀ ਹੈ, ਤੇ ਜਦ ਜਦ ਦਲਿਤ ਵੋਟ ਜਿਹੜਾ ਉਹ ਬਹੁਤ ਸੋਚਿਆ ਸਮਝੇ ਤਰੀਕੇ ਨਾਲ ਦਲਿਤ ਵੋਟ ਪਾਉਂਦਾ, ਬਦਲਾਵ ਚਾਹੁੰਦੇ ਸੀ ਤਾਂ ਬਦਲਾਵ ਨੂੰ ਵੋਟ ਪਾਤੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਐਸੀ ਸਰਕਾਰ ਚੁਣੀਏ ਜੋ ਪੰਜਾਬ ਦਾ ਭਲਾ ਕਰ ਸਕੇ। ਤੇ ਪੰਜਾਬ ਦਾ ਭਲਾ ਕਰਨ ਵਾਸਤੇ ਸਾਨੂੰ ਆਪ ਹੀ ਕਦਮ ਚੱਕਣੇ ਪੈਣੇ। ਵੋਟ ਪਾਉਣ ਦਾ ਅਧਿਕਾਰ ਸਾਡਾ ਤੇ ਵੋਟ ਵੀ ਅਸੀਂ ਪਾਣੀ ਹੈ, ਤੇ ਆਪਣੇ ਇਲਾਕਿਆਂ ਨੂੰ ਵੀ ਸਾਫ਼ ਸੁਥਰਾ ਰੱਖਣ ਵਾਸਤੇ ਸਾਨੂੰ ਹੀ ਮਿਹਨਤ ਕਰਨੀ ਪੈਣੀ ਹੈ। ਤੇ ਜਿਹੜੇ ਵੀ ਲੋਕਾਂ ਦੇ ਏਰੀਏ ਦੇ ਵਿੱਚ ਕੋਈ ਨਸ਼ਾ ਵਿਕਦਾ ਜਾਂ ਕੁਝ ਵੀ ਮਾੜੀ ਕੁਰੀਤੀ ਹੁੰਦੀ ਆ, ਉਹਨੂੰ ਦੂਰ ਕਰਨ ਵਾਸਤੇ ਤੁਸੀਂ ਪ੍ਰਸ਼ਾਸਨ ਦਾ ਸਾਥ ਦਿਓ। ਤੇ ਬਸ ਜ਼ਿਆਦਾ ਕੁਝ ਨਹੀਂ ਕਹਿਣਾ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਭਾਰਤ ਮਾਤਾ ਕੀ ਜੈ।
ਜਿੱਥੇ ਅੱਜ ਸਾਰੇ ਧੰਨਵਾਦ ਕਰ ਰਹੇ ਹੈ, ਉਹਨਾਂ ਨੂੰ ਸਲਾਮ ਕਰ ਰਹੇ ਹੈ, ਉੱਥੇ ਆਪਾਂ ਵੀ ਇੱਕ ਆਪਣੇ ਮਨ ਦੇ ਵਿੱਚ ਸੋਚ ਲੈ ਕੇ ਜਾਈਏ। ਜਿਵੇਂ ਆਦਰਨੀਯ ਢਿੰਗਾਨ ਸਾਹਿਬ ਨੇ ਕਿਹਾ ਤੁਹਾਨੂੰ ਸਾਰਿਆਂ ਨੂੰ ਕਿ ਇੱਕ ਸੋਚ ਇੱਦਾਂ ਦੀ ਲੈ ਕੇ ਚੱਲੀਏ ਜਿਹੜੀ ਸਮਾਜ ਨੂੰ ਉਧਾਰ ਦੇਵੇ।
ਉਹ ਵੋਟ ਨੂੰ ਬਸ ਚੇਂਜ ਕਰਨਾ, ਵੋਟ ਉਹਨੂੰ ਪਾਣੀ ਹੈ ਜਿਹੜੇ ਤੁਹਾਡੇ ਸੁੱਖ ਦੁੱਖ ਦੇ ਵਿੱਚ ਕੰਮ ਆਉਂਦੇ, ਜਿਹੜੇ ਤੁਹਾਨੂੰ ਜੋ ਕਹਿੰਦੇ ਆ ਉਹ ਕਰਦੇ ਹੋਣ, ਉਹਨੂੰ ਵੋਟ ਪਾਵਾਂਗੇ ਤਾਂ ਆਪਾਂ ਸਾਰੇ ਦੇ ਸਾਰੇ ਜਿਹੜੇ ਆ ਖੁਸ਼ਹਾਲ ਹੋ ਸਕਦੇ ਆ ਔਰ ਕੰਮ ਹੋ ਸਕਦੇ। ਤਾਂ ਇੰਨੀਆਂ ਬੇਨਤੀਆਂ ਕਰਦਾ ਹੋਇਆ ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ। ਔਰ ਕਿਉਂਕਿ ਆਪਾਂ ਜਿਹੜਾ ਇਹ ਸ਼ੋਰਟ ਟਾਈਮ ਦੇ ਵਿੱਚ ਹੀ ਪ੍ਰੋਗਰਾਮ ਰੱਖਿਆ ਵਾ ਅੱਜ ਦਾ, ਪਰ ਬਹੁਤ ਵੱਡੀ ਗਿਣਤੀ 'ਚ ਤੁਸੀਂ ਸਾਰੇ ਵੀਰ ਪਹੁੰਚੇ ਹੋ, ਤਾਂ ਤੁਹਾਡਾ ਇੱਥੇ ਪਹੁੰਚਣ ਤੇ ਵੀ ਜੀ ਆਇਆਂ ਨੂੰ ਜਿੱਥੇ ਕਹਿੰਦਾ ਮੈਂ, ਉੱਥੇ ਆਪਾਂ ਹਰ ਸਾਲ ਭਾਵੇਂ ਜਿਹੜਾ ਮਰਜ਼ੀ ਦਿਨ ਹੈ, ਭਾਵੇਂ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਗਟ ਦਿਵਸ ਹੈ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਹੈ, ਸਤਿਗੁਰੂ ਕਬੀਰ ਜੀ ਮਹਾਰਾਜ ਜੀ ਦਾ ਦਿਨ ਹੈ, ਔਰ ਭਾਵੇਂ 26 ਜਨਵਰੀ ਹੈ, ਭਾਵੇਂ ਅੱਜ ਦਾ ਸੁਤੰਤਰਤਾ ਦਿਵਸ ਹੈ।
ਸਰਦਾਰਾਂ ਦੀ, ਕਈ ਸੂਫੀ ਸੰਤ ਫਕੀਰਾਂ ਦੀ, ਇਹ ਧਰਤੀ ਆਸ਼ਿਕ ਲੋਕਾਂ ਦੀ, ਕਈ ਰਾਂਝੇ ਤੇ ਕਈ ਹੀਰਾਂ ਦੀ। ਮੈਂ ਜਦ ਦੁਨੀਆ ਤੋਂ ਜਾਵਾਂ, ਮੁੜ ਫੇਰ ਦੁਬਾਰਾ ਆਵਾਂ, ਮੈਂ ਜੋ ਵੀ ਜੂਨ ਹੰਢਾਵਾਂ। ਮੇਰਾ ਦੇਸ਼ ਹੋਵੇ ਪੰਜਾਬ, ਮੇਰਾ ਦੇਸ਼ ਹੋਵੇ ਪੰਜਾਬ, ਮੇਰਾ ਦੇਸ਼ ਹੋਵੇ ਪੰਜਾਬ, ਮੇਰਾ ਦੇਸ਼ ਹੋਵੇ ਪੰਜਾਬ।